ਬਈ ਅੱਕੇ ਪਏ ਆ ਗੀਜ਼ਰ ਤੋਂ ਯਾਰ, 25-2500 ਦੇ ਚੁਕਾ ਦਿੰਦੇ ਆ ਕਬਾੜ ਯਾਰ। ਰਾਡ ਪਵਾ ਪਵਾ ਅੱਕੇ ਪਏ ਆ।
ਇਹ ਲਿਆ ਕਿੱਥੋਂ ਸੀ ਤੈਂ? ਲਿਆ ਕਿੱਥੋਂ ਸੀ?
ਇਹ ਬਰਨਾਲਿਓਂ ਲਿਆ ਯਾਰ।
ਬਾਹਲਾ ਗਰਮ ਹੋਇਆ ਮੈਂ, ਕਰੰਟ ਕਰੰਟ ਆਉਣ ਲੱਗ ਗਿਆ ਸੀ।
ਹੋਰ ਯਾਰ, ਕਰੰਟ ਆਈ ਜਾਂਦਾ, ਦੋ ਤਿੰਨ ਵਾਰ ਰਾਡ ਪਵਾ ਲਿਆ ਇਹਦਾ ਯਾਰ।
ਯਾਰ ਮੈਂ ਤੇ ਹਰੀਸ਼ ਡੇਲੀ ਵੀਡੀਓ ਪਾਉਣੇ ਆ, ਇਸੇ ਸਿਲਸਿਲੇ 'ਚ ਪਾਉਣੇ ਆ ਵੀ ਯਾਰ ਸਸਤੀ ਚੀਜ਼ ਨਾ ਲਓ, ਐਵੇਂ ਤੁਸੀਂ ਕਰੰਟ ਨਾਲ ਇੱਥੇ ਮਰ ਜਾਓਗੇ।
ਉਹ ਯਾਰ ਚਾਹੇ 2 ਰੁਪਏ ਵੱਧ ਲਵਾ ਦਿਓ, ਪਰ ਚੀਜ਼ ਵਧੀਆ ਦਿਓ ਯਾਰ, ਵਧੀਆ ਗਾਰੰਟੀ ਵਾਲੀ ਵੱਧ ਹੋਵੇ।
ਠੀਕ ਹੈ, ਚੀਜ਼ ਤੈਨੂੰ ਜਮਾ ਇੱਕ ਨੰਬਰ ਦਵਾਂਗੇ। ਹਰੀਸ਼ ਆ ਬੈਠਾ, ਹਰੀਸ਼ ਬਾਈ ਨੂੰ ਚੀਜ਼ ਦਿਖਾ ਯਾਰ, ਅੱਕਿਆ ਪਿਆ ਜਮਾ ਇਹ ਤਾਂ।
ਭਾਈ ਸਾਹਿਬ, ਅਸੀਂ ਤਾਂ ਪਹਿਲਾਂ ਕਈ ਵਾਰ ਵੀਡੀਓ 'ਚ ਬੋਲ ਚੁੱਕੇ ਆ, ਜਿਹੜਾ 25-2500 ਰੁਪਏ ਦਾ ਗੀਜ਼ਰ ਲਿਆਉਣਾ ਤੁਸੀਂ, ਉਹ ਮੌਤ ਨੂੰ ਹੱਥ ਲਾਉਣਾ, ਮੌਤ ਨੂੰ ਹੱਥ ਲਾਉਣਾ ਤੁਸੀਂ।
ਹਾਂਜੀ ਹਾਂਜੀ ਹਾਂਜੀ, ਮੌਤ ਨੂੰ ਮਾਸੀ ਕਹਿਣ ਵਾਲਾ ਕੰਮ ਆ।
ਹਾਂ
ਦੇਖ ਲੈ, ਇੱਧਰਲੇ ਪਾਸੇ ਆ ਗੀਜ਼ਰ ਪਿਆ। ਹਰੀਸ਼, ਐਂ ਦੱਸ, ਕਰੰਟ ਕਰੰਟ ਤਾਂ ਨਹੀਂ ਆਉਂਦਾ ਇਹ ਚ ਹੁਣ?
ਵੀਰ ਜੀ, ਆਹ ਸ਼ੌਕ ਪ੍ਰੂਫ ਗੀਜ਼ਰ ਹੈ।
ਕਿੰਨੇ ਸਾਲ ਦੀ ਗਾਰੰਟੀ ਦੋਗੇ ਬਾਊ ਜੀ, ਪਹਿਲਾਂ ਐਂ ਦੱਸੋ।
ਠੀਕ ਹੈ,
ਗਾਰੰਟੀ ਜਿੰਨੀ ਕਹੇਗਾ ਉਨੀ ਦੇ ਦਿਆਂਗੇ। ਗਾਰੰਟੀ ਦੇਖੋ ਇਹਦੀ ਕਿੰਨੀ ਹੈ, ਪਹਿਲਾਂ ਸੁਣੋ।
ਹਾਂਜੀ,
ਇਹ ਸ਼ੌਕ ਪ੍ਰੂਫ ਗੀਜ਼ਰ ਆ ਸਰ, can star company ਦਾ।
ਠੀਕ ਹੈ।
ਇਹਦੀ 6 ਸਾਲ ਦੀ ਰਾਡ ਦੀ ਗਾਰੰਟੀ ਲਓ ਤੁਸੀਂ।
ਦਊ ਕੋਈ?
ਠੀਕ ਹੈ ਜੀ। ਨਹੀਂ ਜੀ,
ਮੈਂ ਕਿਹਾ ਤੈਨੂੰ ਜਮਾ ਸੰਤੁਸ਼ਟ ਕਰਕੇ
ਇਹਨੂੰ
ਅਸੀਂ ਅੱਕੇ ਪਏ ਆ ਯਾਰ ਰਾਡ ਪਵਾ ਪਵਾ ਕੇ, ਜਵਾਕਾਂ ਨੂੰ ਘਰੇ ਕਰੰਟ ਮਾਰੀ ਜਾਂਦਾ ਉਹ।
ਭੇਜਾਂਗੇ ਯਾਰ। ਠੀਕ ਹੈ, 6 ਸਾਲ ਦੀ ਰਾਡ ਦੀ।
ਇਹ 6 ਸਾਲ ਦੀ ਰਾਡ ਦੀ ਗਾਰੰਟੀ ਦੇਵਾਂਗੇ, 8 ਸਾਲ ਦੀ ਟੈਂਕ ਦੀ ਗਾਰੰਟੀ ਦੇਵਾਂਗੇ ਇਹਦੀ।
ਠੀਕ ਹੈ ਜੀ, ਘਰੇ ਜਾ ਕੇ ਠੀਕ ਕਰਕੇ ਆਉਂਗੇ?
ਠੀਕ ਹੈ,
ਘਰੇ ਜਾ ਕੇ ਸਾਡਾ ਬੰਦਾ 6 ਸਾਲ ਚ ਕੋਈ ਪੈਸਾ ਨਹੀਂ ਦੇਣਾ ਤੁਸੀਂ, ਆਪੇ ਲਾਹੂ ਆਪੇ ਲਾ ਰਾਡ ਪੋ।
ਠੀਕ ਹੈ,
ਕਿੰਨੇ ਦਾ ਦੋਗੇ ਬਾਊ ਜੀ ਇਹ?
ਇਹ ਤੁਹਾਨੂੰ 6850 ਰੁਪਏ ਵਿੱਚ ਆਫਰ ਚੱਲੀ ਜਾਂਦੀ ਹੈ, ਵਿੱਚ ਹੀ ਲਵਾਈ, ਵਿੱਚ ਹੀ ਪਾਈਪਾਂ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਸਾਰਾ ਕੁਝ ਓਕੇ ਆ।
ਅਸੀਂ 1 ਰੁਪਿਆ ਵੱਧ ਨਹੀਂ ਦੇਣਾ ਜੀ।
ਮੈਂ ਕਿਹਾ ਜਮਾ ਯਾਰ, ਜਮਾ ਜਿਵੇਂ ਹਰੀਸ਼ ਨੇ ਕਹਿਤਾ ਉਹ ਗੱਲ ਪੱਕੀ ਆ। ਰਾਡ ਨੂੰ ਵੀ ਕੁਝ ਹੋ ਗਿਆ ਤੇ ਇਹਦੇ ਵਿੱਚ ਰਾਡ ਦੀ
ਅਸੀਂ ਰੇਟ ਹੀ ਫਿਕਸ।
ਬਸ ਠੀਕ ਹੈ।
ਗਾਰੰਟੀ ਤਾਂ ਨਹੀਂ ਦਿੰਦੇ ਉਹ? 6 ਸਾਲ ਦੀ ਗਾਰੰਟੀ ਹੈ ਰਾਡ ਦੀ।
ਓਹੋ ਜੀ, ਉਹ ਕੀ ਕਰ ਦੋ ਪੈਕ ਫਿਰ ਜੀ ਇਹ।
ਇਹਦਾ ਗੀਜ਼ਰ ਪੈਕ ਕਰਾ।
ਕਰਾ ਦਿਓ ਪੈਕ।